ਯਾਦ ਦੇ ਦਿਵਸ ਨੂੰ ਮੁੱਖ ਰੱਖਦੇ ਹੋਇਆ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ 플ੈਗ ਮਾਰਚ ਸ਼ਹਿਰ ਦੇ ਕਈ ਇਲਾਕਿਆਂ ਵਿੱਚ ਕੱਢਿਆ ਗਿਆ ਇਹ ਵੀ ਪੰਜਾਬ న్యూਸ ਦੀ ਖਾਸ ਰਿਪੋਰਟ ਆ 15 ਅਗਸਤ 2024 ਜਿਹੜਾ ਕਿ ਆਪਾਂ ਪਰਸੋ ਇੰਡੀਪੈਂਡੈਂਸ ਡੇ ਸੈਲੀਬ੍ਰੇਟ ਕਰਨਾ ਹੈ ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ ਤੇ ਫਲੈਗ ਮਾਰਚ ਕੱਢਣ ਦਾ ਮੇਨ ਮਕਸਦ ਇਹ ਹੀ ਹੁੰਦਾ ਹੈ ਕਿ ਸ਼ੋਰ ਸਟੈਂਥ ਹੁੰਦੀ ਹੈ ਤੇ ਮਾੜੇ ਅੰਸਰ ਏਰੀਆ ਛੱਡ ਕੇ ਭੱਜ ਜਾਣ ਤੇ ਕੋਈ ਵੀ ਸ਼ਰਾਰਤ ਜੇ ਕਿਸ ਨੇ ਕੀਤੀ ਤਾਂ ਉਹ ਹੀਲ ਹੈਵ ਟੂ ਫੇਸ ਦ ਲਾਅ ਤਾਂ ਕਿੰਨਾ ਕੁ ਇਲਾਕੇ ਜੇ ਕੱਢਿਆ ਜਾ ਰਿਹਾ ਜੀ ਇਹ ਪੂਰੇ ਅੰਮ੍ਰਿਤਸਰ ਦੇ ਵਿੱਚ ਵਕਫ ਤਾਂ ਥਾਵਾਂ ਦੇ ਫਲੈਗ ਮਾਰਚ ਕੱਢਿਆ ਜਾ ਰਿਹਾ ਤੇ ਸਾਡੇ 2500 ਤੋਂ ਉੱਪਰ ਮੁਲਾਜ਼ਮ ਇਨਵੋਲਡ ਨੇ ਅੱਜ ਦੇ ਫਲੈਗਮਾਰਕੇ ਨਾਕਾਬੰਦੀ ਦੇ ਵਿੱਚ ਅ ਕਮਿਸ਼ਨਰ ਪੁਲਿਸ ਆਮਰੇ ਸਰ ਦੇ ਵਿੱਚ ਤੇ ਸਾਡੇ 24 ਨਾਕੇ ਲੱਗੇ ਆ ਪੂਰੇ ਸ਼ਹਿਰ ਦੇ ਵਿੱਚ ਤੇ ਸਾਰੇ ਐਸਐਸਓ ਜੀਓਸ ਅਪ ਟੂ ਦ ਰੈਂਕ ਆਫ ਸੀਪੀ ਸਾਹਿਬ ਉਹ ਵੀ ਏਰੀਆ ਚ ਬਾਹਰ ਨਹੀਂ ਦੀ ਤੇ ਇਹਦਾ ਮਕਸਦ ਕੀ ਹੈ ਫਲੈਗਮਾਰਕਾ ਨੇ ਕਿਦਰ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸ਼ੋ ਆਫ ਫੋਰਸ ਹੁੰਦੀ ਹੈ ਤੇ ਮਾੜੇ ਅਨਸਰਾਂ ਨੂੰ ਅ ਡਰਾਵਾ ਹੁੰਦਾ ਤੇ ਜੇ ਕੋਈ ਵੀ ਫਿਰ ਵੀ ਕੋਈ ਆਪਣਾ ਕੋਈ ਖਰਾਬੀ ਕਰੂਗਾ ਤਾਂ ਅਸੀਂ ਵੀ ਲੈਂਡ ਫੋਰਸ ਸਟ੍ਰਿਕਟ ਐਕਸ਼ਨ ਅਗੇਂਸਟ ਪਲੀ ਐਕਸਟਰਾ ਫੋਰਸ ਵੀ ਬੰਗ ਆਈ ਗਈ ਹੈ ਜੀ ਸਾਡੇ ਕੋਲ ਪੰਜ ਕੰਪਨੀ ਐਕਸਟਰਾ ਆਈਆਂ ਨੇ ਤੇ ਉਹ ਵੀ ਅਸੀਂ ਨਾਕਾਬੰਦੀ ਲਈ ਡਿਪਲੋਏ ਕੀਤੀ ਹੈ ਨਾਲ ਫੁੱਟ ਪੈਟਰੋਲਿੰਗ ਲਈ ਅਸੀਂ ਡਿਪਲੋਏ ਕੀਤੀ ਹੈ ਕੋਈ ਇਸ ਤਰ੍ਹਾਂ ਦਾ ਥ੍ਰੈਟ ਵਗੈਰਾ ਕਿਸੇ ਤਰ੍ਹਾਂ ਦਾ ਨਹੀਂ ਨਹੀਂ ਥ੍ਰੈਟ ਕੋਈ ਨਹੀਂ ਹੈ ਤੇ ਪਰ ਅਸੀਂ ਪੂਰੇ ਮੁਸਾਇਦ ਅਗੇ ਆ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ एवरीवन इज ਆਊਟ ਇਨ ਫੀਰ ਤੇ तकरीबन ਉਸੇ ਦਿਨ ਸਿਆਲ ਸਸਤੇ ਗਏ ਇਹ ਪਿਛਲੇ ਪੂਰੇ 15 ਦਿਨਾਂ ਤੋਂ ਸਾਡੀ ਨਾਕਾਬੰਦੀ ਹੋ ਰਹੀ ਏ ਤੇ ਪਹਿਲਾਂ 18 ਨਾਕੇ ਸੀਗੇ ਹੁਣ ਅਸੀਂ 24 ਨਾਕੇ ਕਰਦੇ ਹਾਂ